ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆ। ਅੱਜ ਆਪਣੇ ਕੋਲੇ ਇੱਕ ਆਈਡੀ ਆਈ ਹੈ ਜਿਹਦਾ payout ਭਰਨ ਵਾਲਾ ਵਾ, ਠੀਕ ਹੈ ਜੀ। ਇਹਦਾ tax ਵਾਲਾ ਫਾਰਮ ਜਿਹੜਾ, ਠੀਕ ਹੈ ਜੀ, ਉਹ Done ਨਹੀਂ ਹੁੰਦਾ ਪਿਆ ਸੀ, ਆਪਾਂ Done ਕਰਕੇ ਦਿੱਤਾ ਵਾ। ਤੇ ਪਹਿਲਾਂ ਜਿਹੜਾ payout ਥੋੜਾ ਜਿਹਾ ਇਹਨਾਂ ਨੇ ਭਰ ਲਿਆ ਸੀਗਾ, ਉਦੋਂ ਬਾਅਦ ਚ payout ਮੈਂ ਚੰਗੀ ਤਰ੍ਹਾਂ ਚੈੱਕ ਕੀਤਾ, ਠੀਕ ਹੈ ਜੀ। ਉਹਦੇ ਵਿੱਚ ਜਿਹੜੀਆਂ ਗਲਤੀਆਂ ਸੀਗੀਆਂ payout ਦੀਆਂ, ਉਹ ਦੁਬਾਰਾ ਤੋਂ ਆਪਾਂ ਪ੍ਰੂਫ ਲੈ ਕੇ ਸਾਰੇ, ਠੀਕ ਹੈ ਜੀ, ਦੁਬਾਰਾ ਤੋਂ ਸਾਰੀਆਂ ਗਲਤੀਆਂ ਜਿਹੜੀਆਂ ਸੀਗੀਆਂ ਰੀਸੋਲਵ ਕਰਕੇ ਦੁਬਾਰਾ ਤੋਂ payout ਇਹਨਾਂ ਦਾ Done ਕੀਤਾ। ਹਜੇ ਤੱਕ ਪੇਮੈਂਟ ਕੋਈ ਵੀ ਨਹੀਂ ਆਈ। ਇਹਨਾਂ ਦੀ ਪੇਮੈਂਟ ਆਊਗੀ ਜਦੋਂ ਵੀ ਇਹਨਾਂ ਦੀ ਪੇਮੈਂਟ ਬਣੀ, ਠੀਕ ਹੈ ਜੀ, ਪੱਚੀ ਡਾਲਰ ਚ ਸੌ ਡਾਲਰ ਜਦੋਂ ਵੀ ਪੇਡ ਹੋਣਗੇ, ਸਭ ਤੋਂ ਪਹਿਲਾਂ ਇਹਨਾਂ ਦੇ ਖਾਤੇ 'ਚ ਸਹੀ ਸਲਾਮਤ ਪੈਸੇ ਆਉਣਗੇ। ਅੱਜ ਆਪਾਂ ਤੁਹਾਨੂੰ ਇੱਧਰਲੇ ਬੰਨੇ ਵੀਡੀਓ ਨਾਲ ਦੀ ਨਾਲ ਚਲਾ ਕੇ ਦਿਖਾਵਾਂਗੇ ਵੀ ਕੌਣ ਆ, ਕਿੰਨਾ ਦੀ ਆਈਡੀ ਹੈ। ਤੁਸੀਂ ਵੀ ਵੇਖੋ ਧਿਆਨ ਦੇ ਨਾਲ ਤੇ ਅਤੇ ਤੁਸੀਂ ਵੀ ਜੇ ਆਪਦਾ payout ਜਾਂ tax Farm ਮੇਰੇ ਕੋਲ ਭਰਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਜਾਂ ਕੋਈ ਵੀ ਕੰਮ ਕਰਵਾਉਣਾ ਚਾਹੁੰਦੇ ਹੋ, ਤਾਂ ਛੇਤੀ ਛੇਤੀ ਇਨਬਾਕਸ ਦੇ ਵਿੱਚ ਮੈਨੂੰ ਮੈਸੇਜ ਕਰ ਦਿਓ। ਆਪਾਂ ਹੁਣ ਇੱਧਰ ਲੱਗਣ ਲਾਉਣ ਲੱਗੇ ਹਾਂ ਵੀਡੀਓ ਕਾਲ ਤੇ ਧਿਆਨ ਦੇ ਨਾਲ ਤੁਸੀਂ ਵੀ ਨਾਲ ਦੇ ਨਾਲ ਵਾਚ ਕਰੀ ਜਾਇਓ, ਠੀਕ ਹੈ ਜੀ। ਜਿੱਦਾਂ ਕਿ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਆਈਡੀ ਆਪਣੇ ਕੋਲੇ ਜਿਹੜੀ ਆਈ ਸੀਗੀ, ਥੋੜੇ ਦਿਨ ਪਹਿਲਾਂ ਦੀ ਆਈ ਸੀਗੀ ਵੀਡੀਓ। ਇਹਨਾਂ ਦਾ ਨਾਮ ਹੈਗਾ ਵਾ ਮਹਿੰਦਰ ਸਿੰਘ, ਠੀਕ ਹੈ ਜੀ, ਮਹਿੰਦਰ ਸਿੰਘ ਇਹਨਾਂ ਦਾ ਨਾਮ ਆ। ਤੇ ਇਹਨਾਂ ਨੇ ਆਪਾਂ ਨੇ ਨਾਲ ਗੱਲਬਾਤ ਕੀਤੀ, ਠੀਕ ਹੈ ਜੀ, ਇਨਬਾਕਸ ਦੇ ਵਿੱਚ ਆਪਣੇ ਨਾਲ ਚੈਟ ਕੀਤੀ ਤੇ ਆਪਾਂ ਨੂੰ ਦੱਸਿਆ ਵੀ ਆਹ ਪ੍ਰੋਬਲਮ ਆ, ਠੀਕ ਹੈ ਜੀ। ਤੇ ਆਪਾਂ ਇਹਨਾਂ ਦੀ ਜਿਹੜੀ ਸੀਗੀ, ਆਪਾਂ ਸਾਰੀ ਆਈਡੀ ਚੈੱਕ ਕਰਕੇ ਤੇ ਆਪਾਂ ਇਹਨਾਂ ਦਾ payout ਦਾ tax Farm ਭਰਤਾ। ਦੇਖੋਗੇ ਇਹਨਾਂ ਦੀ ਰੀਚ ਹੈਗੀ ਆ ਦਸ ਪੁਆਇੰਟ ਪੰਜ ਕੇ ਤੇ ਕੰਮ ਕਰਦੇ ਆ, ਇਹ ਡੇਲੀ ਵਰਕ ਕਰਦੇ ਪਏ ਆ, ਪਰ ਇਹਨਾਂ ਨੂੰ ਥੋੜਾ ਜਿਹਾ ਕੰਮ ਕਰਨ ਦਾ ਪਤਾ ਨਹੀਂ ਹੈਗਾ, ਠੀਕ ਹੈ ਜੀ। ਤੇ ਆਪਾਂ ਇਹਨਾਂ ਨੂੰ ਗਾਈਡ ਵੀ ਕੀਤਾ ਵਾ। ਤੇ ਜੇ ਤੁਸੀਂ ਮੇਰੇ ਕੋਲ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਤੁਹਾਡਾ ਅਰਨਿੰਗ ਬਹੁਤ ਵਧੀਆ ਹੋਊਗੀ। ਜੇ ਤੁਸੀਂ ਮੇਰੇ ਕੋਲੋਂ ਆਪਦਾ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਬੈਨੀਫਿਟ ਬਹੁਤ ਹੋਊਗਾ। ਤੇ ਜੇ ਕਹਿਣਗੇ ਤਾਂ ਆਪਾਂ ਇਹਨਾਂ ਨੂੰ ਕੰਮ ਵੀ ਜ਼ਰੂਰ ਸਿਖਾਵਾਂਗੇ। ਇਹਨਾਂ ਦਾ profile ਰਿਕੁਆਇਰਮੈਂਟ ਸਹੀ ਸੀਗਾ, profile profile ਸਟੇਟਸ ਸਹੀ ਸੀਗਾ। ਮੈਂ ਇਹਨਾਂ ਦੇ ਕਾਪੀਰਾਈਟ ਚੈੱਕ ਕੀਤੇ ਆ, ਕਾਪੀਰਾਈਟ ਇਹਨਾਂ ਦੇ ਜ਼ਰੂਰ ਆਏ ਆ, ਠੀਕ ਹੈ ਜੀ। ਤੇ ਆਪਾਂ ਇਹਨਾਂ ਨੂੰ ਦੱਸਤਾ ਸੀਗਾ ਵੀ ਤੁਹਾਡੇ ਕਾਪੀਰਾਈਟ ਆਏ ਆ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੀ ਅਰਨਿੰਗ ਦੇ ਵਿੱਚ ਦੇਖੋ, ਇਹਨਾਂ ਨੂੰ ਜਿਹੜਾ ਮਿਲਿਆ ਹੋਇਆ ਹਜੇ ਸਟਾਰ ਮਿਲਿਆ ਹੋਇਆ ਤੇ ਸਬਸਕ੍ਰਾਈਬੇਸ਼ਨ ਮਿਲਿਆ ਹੋਇਆ ਵਾ। ਦੋ ਇਹਨਾਂ ਨੂੰ ਟੂਲ ਮਿਲੇ ਹੋਏ ਆ। ਦੂਜੇ ਟੂਲ ਜਿਹੜੇ ਵੀ ਆ, ਠੀਕ ਹੈ ਜੀ, ਉਹ ਸਾਰੇ ਟੂਲ ਹਜੇ ਪੈਂਡਿੰਗ ਪਏ ਹੋਏ ਆ, ਠੀਕ ਹੈ ਜੀ। ਇਨਵਾਈਟ ਹੈ ਚਾਹੇ ਵਾਚ ਟਾਈਮ ਪੂਰੇ ਕਰਨ ਵਾਲੇ ਆ, ਠੀਕ ਹੈ ਜੀ। ਤੇ ਉਹ ਇਹਨਾਂ ਨੂੰ ਕੰਮ ਕਰਨ ਦਾ ਤਰੀਕਾ ਹਜੇ ਜਾਣੀ ਕਿ ਵੀ ਪੂਰਾ ਨਹੀਂ ਹੈਗਾ। ਤੇ ਜੇ ਮੇਰੇ ਕੋਲ ਇਹ ਕੰਮ ਸਿੱਖਣਗੇ ਤਾਂ ਇਹਨਾਂ ਦੇ ਉਹ ਵੀ ਟੂਲ ਛੇਤੀ ਖੁੱਲ ਜਾਣਗੇ। ਦੇਖੋ ਕਿ ਜਿੱਦਾਂ ਇਹਨਾਂ ਨੇ ਸਟਾਰ ਤੋਂ ਪੰਜ ਪੈਸੇ ਕਮਾਏ ਵੀ ਹੋਏ ਆ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ, ਠੀਕ ਹੈ ਜੀ, ਸਬਸਕ੍ਰਾਈਬੇਸ਼ਨ। ਇਹਦੇ ਵਿੱਚ ਵੀ ਇਹਨਾਂ ਨੇ ਕੋਈ ਵੀਡੀਓ ਪਾਈ ਨਹੀਂ ਹੋਈ, ਠੀਕ ਹੈ ਜੀ। ਜੇ ਇਹਦੇ ਬਾਰੇ ਵੀ ਸਿੱਖਣਾ ਚਾਹੁੰਦੇ ਆ ਜਾਂ ਤੁਸੀਂ ਸਿੱਖਣਾ ਚਾਹੁੰਦੇ ਹੋ ਵੀ ਇਹਦਾ ਕੀ ਬੈਨੀਫਿਟ ਹੈ, ਠੀਕ ਹੈ ਜੀ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੁਸੀਂ ਮੇਰੇ ਨਾਲ ਇਸ ਬਾਰੇ ਵੀ ਗੱਲ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜੇ ਹੁੰਦੇ ਆ ਵੀ ਆਪਾਂ ਆਪਦੀਆਂ ਵੀਡੀਓ ਜਿਹੜੀਆਂ ਹੁੰਦੀਆਂ ਵਾ ਉਹ ਪੈਸਿਆਂ ਕਰਕੇ ਪਾ ਸਕਦੇ ਆ ਵੀ ਸੌ ਰੁਪਏ ਦੀ ਜੇ ਕੋਈ ਵੀਡੀਓ ਵੇਖੂਗਾ ਆਪਣੀ, ਸੌ ਰੁਪਏ ਉਹਨੂੰ ਪੇਡ ਕਰਨਾ ਪਊਗਾ। ਤੇ ਜੇ ਕੋਈ ਆਪਣੀ ਵੀਡੀਓ ਦੋ ਸੌ 'ਚ ਵੇਖਣਾ ਚਾਹੁੰਦਾ ਤੇ ਦੋ ਸੌ ਦੇ 'ਚ ਵੀਡੀਓ ਪੇ ਵਾਲੀਆਂ ਪੈਂਦੀਆਂ, ਪੇ ਕਰਕੇ ਆਪਣੀ ਵੀਡੀਓ ਵੇਖੂਗਾ, ਜਿਹੜਾ ਉਹ ਹੁੰਦਾ ਵਾ ਸਬਸਕ੍ਰਿਪਸ਼ਨ। ਅੱਗੇ ਵੇਖੋ, ਇਹਨਾਂ ਦਾ ਹੈਗਾ ਇਨਸਟ੍ਰੀਮ ਐਡ ਦਾ ਜਿਹੜਾ ਕ੍ਰਾਈਟੇਰੀਆ ਵਾ ਉਹ ਹਜੇ ਪੂਰਾ ਨਹੀਂ ਹੋਇਆ, ਠੀਕ ਹੈ ਜੀ। ਇਹਨਾਂ ਦੇ ਛਪੰਜਾ ਸੌ ਫੋਲੋਵਰ ਆ ਸਿਰਫ।
ਤੇ ਆਪਾਂ ਇਹਨਾਂ ਨਾਲ ਸਾਰੀ ਗੱਲਬਾਤ ਕਰ ਲਈ ਸੀਗੀ, ਠੀਕ ਹੈ ਜੀ। ਫੋਨ ਦੇ ਉੱਪਰ ਵੀ ਮੈਂ ਇਹਨਾਂ ਨਾਲ ਗੱਲ ਕੀਤੀ ਆ। ਤੇ ਜੇ ਤੁਸੀਂ ਵੀ, ਠੀਕ ਹੈ ਜੀ, ਇਹੋ ਜਿਹੀ ਇਹਨਾਂ ਦਾ payout ਵੇਖੋ, ਆਪਾਂ ਖੋਲ ਕੇ ਤੁਹਾਨੂੰ ਦਿਖਾਉਂਦੇ ਆ। ਪੰਜ ਦਿਨਾਂ ਲਈ ਇਹਨਾਂ ਦਾ payout ਜਿਹੜਾ ਉਹ ਹੋਲਡ ਹੋ ਗਿਆ ਵਾ। ਪਹਿਲਾਂ tax Farm ਭਰਨ ਵਾਲਾ ਸੀਗਾ ਤੇ payout ਜਿਹੜਾ ਵੀ ਸੀਗਾ ਇਹਨਾਂ ਦਾ ਗਲਤ ਭਰਿਆ ਹੋਇਆ ਸੀਗਾ। ਸਾਰਾ payout ਮੈਂ ਚੈੱਕ ਕਰਕੇ ਦੁਬਾਰਾ ਤੋਂ ਭਰ ਕੇ ਦਿੱਤਾ ਵਾ। ਤੇ ਹੁਣ ਪੰਜਾਂ ਦਿਨਾਂ ਲਈ ਪੇ ਇਹਨਾਂ ਦਾ ਜਿਹੜਾ payout ਆ ਹੋਲਡ ਹੋ ਗਿਆ ਵਾ, ਪੰਜਾਂ ਦਿਨਾਂ ਬਾਅਦ ਬਿਲਕੁਲ ਸਹੀ ਹੋ ਜਾਊਗਾ। ਤੇ ਅਗਲੀ ਵੀਡੀਓ ਜਿਹੜੀ ਇਹਨਾਂ ਨੂੰ ਮੈਂ ਦੱਸਿਆ ਵਾ, ਠੀਕ ਹੈ ਜੀ, ਇਹਨਾਂ ਦੀਆਂ ਵੀਡੀਓ ਚੈੱਕ ਕੀਤੀਆਂ ਵਾ, ਇਹਨਾਂ ਦੇ ਮੈਂ ਫੋਟੋਆਂ ਚੈੱਕ ਕੀਤੀਆਂ ਵਾ, ਕਾਪੀਰਾਈਟ ਚੈੱਕ ਕੀਤਾ, ਫਲੈਗ ਚੈੱਕ ਕੀਤਾ। ਜਿਹੜੀ ਜਿਹੜੀ ਪ੍ਰੋਬਲਮ ਸੀਗੀ ਇਹਨਾਂ ਨੂੰ ਆਪਾਂ ਦੱਸਤੀ ਸੀਗੀ, ਜਿਹੜੀ ਇਹਨਾਂ ਨੇ ਸੋਲਵ ਕਰਾਉਣੀ ਸੀ ਆਪਣੇ ਤੋਂ ਕਰਵਾ ਲਈ। ਜਿਹੜਾ ਇਹਨਾਂ ਨੇ ਆਪਾਂ ਨੂੰ ਕੱਲ ਪੁੱਛਣੀ ਸੀਗੀ, ਕੰਮ ਪੁੱਛਣਾ ਸੀ, ਆਪਣੇ ਨੂੰ ਪੁੱਛ ਲਿਆ। ਜੇ ਹੁਣ ਅੱਗੇ ਜੇ ਇਹਨਾਂ ਨੂੰ ਕੋਈ ਵੀ ਆਪਣੇ ਤੱਕ ਲੋੜ ਹੋਊਗੀ ਤਾਂ ਆਪਣੇ ਨਾਲ ਦੁਬਾਰਾ ਇਹ ਜ਼ਰੂਰ ਜ਼ਰੂਰ ਗੱਲਬਾਤ ਕਰਨਗੇ। ਤੇ ਆਹ ਦੇਖੋ ਜਿਹੜਾ ਸਾਰਾ ਕੁਝ, ਠੀਕ ਹੈ ਜੀ, ਨੈਕਸਟ ਨੈਕਸਟ ਸਟੈਪ ਹੁੰਦਾ ਵਾ, ਇਹ ਸਾਰੇ ਆਪਾਂ ਜੋ ਵੀ ਆਪਾਂ ਨੂੰ facebook, ਠੀਕ ਹੈ ਜੀ, ਦੱਸਦਾ ਵਾ, ਉਹੀ ਆਪਾਂ ਸਾਰੀਆਂ ਫੋਲੋ ਕਰਨੀਆਂ ਹੁੰਦੀਆਂ ਵਾ। ਇਹ ਉਦਾਂ ਹੀ ਇਹਨਾਂ ਦੀਆਂ ਪਈਆਂ ਹੋਈਆਂ ਸੀਗੀਆਂ, ਕੋਈ ਸਟੈਪ ਇਹਨਾਂ ਨੇ ਫੋਲੋ ਨਹੀਂ ਕੀਤਾ। ਤੇ ਹੁਣ ਤੁਸੀਂ ਦੇਖੋ ਵੀ ਇਹਨਾਂ ਨੇ ਵੀ, ਠੀਕ ਹੈ ਜੀ, ਆਪਣੇ ਤੋਂ payout ਤੇ ਆਪਦਾ tax Farm ਆਪਦਾ Done ਕਰਵਾ ਲਿਆ ਵਾ। ਜੇ ਤੁਹਾਡਾ ਵੀ, ਠੀਕ ਹੈ ਜੀ, tax Farm ਜਾਂ payout ਦਾ ਕੋਈ ਪ੍ਰੋਬਲਮ ਆਉਂਦਾ ਪਿਆ ਵਾ ਤੇ ਤੇਈ ਅਕਤੂਬਰ ਤੋਂ ਪਹਿਲਾਂ ਪਹਿਲਾਂ, ਠੀਕ ਹੈ ਜੀ, ਆਪਦਾ Done ਕਰਵਾ ਲਓ। ਉਦੋਂ ਬਾਅਦ ਚ ਕੋਈ ਹੱਲ ਨਹੀਂ ਉਹਦਾ ਹੈਗਾ। ਉਦੋਂ ਪਹਿਲਾਂ ਪਹਿਲਾਂ ਤੁਸੀਂ ਮੇਰੇ ਨਾਲ ਗੱਲਬਾਤ ਕਰਵਾ ਕੇ ਆਪਦਾ ਵੀ facebook ਦਾ, ਠੀਕ ਹੈ ਜੀ, payout ਭਰਵਾ ਸਕਦੇ ਹੋ। Tax Farm ਜੀ ਤੁਹਾਡਾ ਗਲਤ ਭਰਿਆ ਹੋਇਆ ਉਹ ਤੁਸੀਂ ਭਰਵਾ ਸਕਦੇ ਹੋ ਤੇ ਚੈੱਕ ਵੀ ਕਰਵਾ ਸਕਦੇ ਹੋ ਤੁਹਾਡੀ ਆਈਡੀ 'ਚ ਜੇ ਕੋਈ ਪ੍ਰੋਬਲਮ ਹੈਗੀ ਆ ਕਿ ਨਹੀਂ ਹੈਗੀ। ਤੇ ਤੁਸੀਂ ਵਰਕ ਜੇ ਕਰਨਾ ਚਾਹੁੰਦੇ ਹੋ, facebook ਤੋਂ ਪੈਸੇ ਕਮਾਉਣੇ ਚਾਹੁੰਦੇ ਹੋ, ਤਾਂ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰੋ। ਮੈਂ ਤੁਹਾਨੂੰ A to Z ਸਾਰੀ ਜਾਣਕਾਰੀ ਦਊਂਗਾ ਤੇ ਤੁਹਾਨੂੰ ਵਧੀਆ ਤਰੀਕੇ ਨਾਲ ਸਮਝਾਵਾਂਗੇ, ਜਿਹਦੇ ਨਾਲ ਤੁਸੀਂ ਇੱਕ ਜਾਂ ਡੇਢ ਮਹੀਨੇ ਦੇ ਵਿੱਚ ਵਿੱਚ ਅਰਨਿੰਗ ਕਰਨ ਲੱਗ ਜਾਓਗੇ। ਤੇ ਤੁਹਾਡਾ ਖੱਲਾ ਖਾਤਿਆਂ ਤੱਕ, ਠੀਕ ਹੈ ਜੀ, ਅਕਾਊਂਟ ਨੰਬਰ ਮੈਂ ਅਟੈਚ ਕਰਕੇ ਦਊਂਗਾ ਤੇ ਬੈਂਕ ਦੇ ਖਾਤੇ ਵਿੱਚ ਪੈਸੇ ਆਉਣ ਦੀ ਜ਼ਿੰਮੇਵਾਰੀ ਵੀ ਸਾਡੀ ਹੋਊਗੀ, ਕਿਉਂਕਿ ਅਸੀਂ payout ਚੰਗੀ ਤਰ੍ਹਾਂ ਸਹੀ ਤਰੀਕੇ ਦੇ ਨਾਲ ਭਰਦੇ ਹਾਂ ਤੇ ਵਰਕ ਵੀ ਬਹੁਤ ਚੰਗੀ ਤਰ੍ਹਾਂ ਸਮਝਾਉਂਦੇ ਹਾਂ। ਤੇ ਜੇ ਤੁਸੀਂ ਵੀ ਕੰਮ ਕਰਨਾ ਚਾਹੁੰਦੇ ਹੋ ਤਾਂ ਛੇਤੀ ਛੇਤੀ ਮੇਰੀ profile ਨੂੰ ਜਾ ਕੇ, ਜਿਨ੍ਹਾਂ ਨੇ ਨਹੀਂ ਫੋਲੋ ਕੀਤਾ, ਫੋਲੋ ਕਰਕੇ ਇਨਬਾਕਸ ਦੇ ਵਿੱਚ ਮੇਰੇ ਮੈਸੇਜ ਛੱਡ ਦਿਓ, ਠੀਕ ਹੈ ਜੀ, ਤੇ ਜੁਆਇਨ ਕਰਕੇ, ਠੀਕ ਹੈ ਜੀ, ਸਾਡੇ ਨਾਲ ਜਿਹੜਾ ਸਾਡਾ ਕੋਰਸ ਆ ਤੇ ਡੇਲੀ ਸਾਡੇ ਨਾਲ ਗੱਲਬਾਤ ਕਰੋ ਤੇ ਡੇਲੀ ਵਰਕ ਕਰੋ ਅਤੇ ਪੈਸੇ ਕਮਾਓ। ਓਕੇ ਜੀ, ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਓਕੇ ਜੀ, ਬਾਏ।